ਢਿਲਵਾਂ ਟੋਲ ਪਲਾਜ਼ਾ ਫ੍ਰੀ ਹੋ ਚੁੱਕਿਆ ਜੀ। ਢਿਲਵਾਂ ਟੋਲ ਪਲਾਜ਼ਾ ਫ੍ਰੀ।
ਵੇਖੋ ਵੀਰ ਜੀ, ਅੱਜ ਧਰਨਾ ਲੱਗਾ ਟੋਲ ਪਲਾਜ਼ੇ ਤੇ ਤੇ।
ਫੈਸਲਾ ਹੋਇਆ ਉਹ ਆਪਣੇ ਥਾਣਾ ਢਿਲਵਾਂ ਦੇ ਐਸਐਚਓ ਸਾਹਿਬ ਦੀ ਮੌਜੂਦਗੀ ਦੇ ਵਿੱਚ ਹੋਇਆ ਵਾ ਤੇ ਜਿਹੜੇ ਕੰਪਨੀ ਦੇ ਮੈਨੇਜਰ ਸੀਗੇ ਉਹ ਵੀ ਉੱਥੇ ਮੌਜੂਦ ਸੀਗੇ। ਸਾਰਿਆਂ ਦੇ ਲਿਖਤੀ ਸਾਈਨ ਹੋਏ ਆ। ਉਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਵਾਇਆ ਕਿ ਵੀਹ ਤਰੀਕ ਨੂੰ ਜਿਹੜੀ ਤੁਹਾਡੀਆਂ ਸੈਲਰੀਆਂ ਉਹ ਵਧਾਈਆਂ ਜਾਣਗੀਆਂ। ਜਿਹੜਾ ਆਪਾਂ ਪ੍ਰਪੋਜ਼ਲ ਪਹਿਲਾਂ ਦਿੱਤਾ ਸੀਗਾ ਕਿ ਸਾਡੀਆਂ ਇੰਨੀਆਂ ਸੈਲਰੀਆਂ ਵਧਣੀਆਂ ਚਾਹੀਦੀਆਂ, ਉਹ ਅਸੀਂ ਪ੍ਰਪੋਜ਼ਲ ਉਹਨਾਂ ਨੂੰ ਦੇ ਦਿੱਤਾ ਵਾ ਤੇ ਬਾਕੀ ਉਹਨਾਂ ਨੇ ਆਪਣਾ ਪ੍ਰਪੋਜ਼ਲ ਕੀ ਦੇਣਾ ਵਾ, ਉਹ ਸਾਨੂੰ ਵੀਹ ਤਰੀਕ ਨੂੰ ਦੱਸ ਦੇਣਗੇ। ਜੇ ਵੀਹ ਤਰੀਕ ਨੂੰ ਸੈਲਰੀਆਂ ਨਹੀਂ ਵਧਦੀਆਂ ਤੇ ਆਪਾਂ ਇਦਾਂ ਹੀ ਜਿੱਦਾਂ ਆਪਾਂ ਅੱਜ ਟੂਲ ਫਰੀ ਕੀਤਾ, ਇਦਾਂ ਹੀ ਬਾਰਾਂ ਵਜੇ ਆਪਾਂ ਟੂਲ ਉਦੋਂ ਫਰੀ ਕਰਾਂਗੇ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨ, ਮੈਂ ਇੱਥੇ ਆਇਆ ਹਾਂ ਇੱਥੇ। ਜਿਹੜੇ ਵਿਚਾਰ ਅੰਦਰ ਹੋਏ ਨੇ, ਉਹ ਅੰਮ੍ਰਿਤ ਭਾਈ ਸਾਂਝੇ ਕਰਨਗੇ ਆਪਣੇ ਨਾਲ।
ਕੰਪਨੀ ਨਾਲ ਜਿਹੜੀ ਆਪਣੀ ਅੱਜ ਗੱਲਬਾਤ ਹੋਈ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਉਹਦੇ ਵਿੱਚ ਕੰਪਨੀ ਨੇ ਕਿਹਾ ਵਾ ਵੀ ਜਿਹੜਾ ਆਪਾਂ ਰਿਟਨ ਉਹਨਾਂ ਕੋਲ ਲਿਆ ਵਾ ਵੀ ਦਸ ਤਰੀਕ ਨੂੰ, ਨੌਂ ਤਰੀਕ ਨੂੰ, ਗਿਆਰਾਂ ਦੇ ਅੰਦਰ ਅੰਦਰ ਸਾਰਿਆਂ ਨੂੰ ਸੈਲਰੀਆਂ ਪੈ ਜਾਣਗੀਆਂ, ਜਿੰਨੀਆਂ ਸੈਲਰੀਆਂ ਜਿਹਦੇ ਜੋ ਹਿਸਾਬ। ਕੰਪਨੀ ਨੇ ਦੱਸਿਆ ਵੀ ਅਸੀਂ ਘਾਟੇ 'ਚ ਜਾਣਦੇ ਆ, ਸਾਡਾ ਅਠਾਰਾਂ ਤਰੀਕ ਨੂੰ ਐਗਰੀਮੈਂਟ ਨੂੰ ਇੱਕ ਮਹੀਨਾ ਆ ਜਾਣਾ, ਉਹਦੇ ਵਿੱਚ ਸਾਡੇ ਉੱਤੋਂ ਸੀਨੀਅਰ ਨੇ ਦੱਸਣਾ ਆ ਕੇ ਵੀ ਟੂਲ ਰੱਖਣਾ ਜਾਂ ਨਹੀਂ ਰੱਖਣਾ, ਵੀ ਟੈਂਡਰ ਕੈਂਸਲ ਹੋ ਜਾਣਾ ਜਾਂ ਨਹੀਂ ਜਾਣਾ। ਉਹਦੇ ਵਿੱਚ ਆਪਾਂ ਉਹਨਾਂ ਨੂੰ ਵੀਹ ਤਰੀਕ ਦਾ ਉਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ, ਰਿਟਨ 'ਚ ਦਿੱਤਾ ਵੀ ਵੀਹ ਤਰੀਕ ਨੂੰ ਜਿੰਨੀਆਂ ਸੈਲਰੀਆਂ ਜਿਹਦੇ ਹਿਸਾਬ ਨਾਲ ਉਹਦੇ ਹਿਸਾਬ ਨਾਲ ਸੈਲਰੀਆਂ ਸਾਰਿਆਂ ਦੀਆਂ ਵਧਣਗੀਆਂ। ਇਹ ਚੀਜ਼ ਆਪਾਂ ਉਹਨਾਂ ਤੋਂ ਲਿਖਤੀ ਲੈ ਲਈ ਅੱਜ। ਤੁਸੀਂ ਇਹ ਚੀਜ਼ ਨਾਲ ਸਹਿਮਤ ਆ ਨਾ? ਤੇ ਆਪਾਂ ਉਹ ਚੀਜ਼ ਤਾਂ ਕਰਕੇ ਅੰਦਰ ਆਏ ਹਾਂ। ਤੁਸੀਂ ਹੁਣ ਦੱਸੋ ਵੀ ਸਹਿਮਤ ਆ? ਆਪਾਂ ਨੂੰ ਕੰਪਨੀ ਨੇ ਰਿਟਨ ਲਿਖ ਕੇ ਦੇ ਕੇ ਗਈ ਆ। ਨਹੀਂ ਜੀ ਕੋਈ ਵੀ ਅਜੇ ਤੱਕ ਕੰਪਨੀ ਹੋਵੇ ਜਾਂ ਮਾਲਕ ਹੋਵੇ, ਰਿਟਨ ਵਿੱਚ ਕੋਈ ਨਹੀਂ ਲਿਖ ਕੇ ਦਿੰਦਾ। ਇਹ ਇੱਕ ਬੜੀ ਵੱਡੀ ਤੁਹਾਡੀ ਜਿੱਤ ਆ ਵੀ ਆਪਾਂ ਨੂੰ ਉਹਨਾਂ ਨੇ ਰਿਟਨ ਲਿਖ ਕੇ ਦਿੱਤਾ, ਇੱਕ ਆਪਣੇ ਪੇਪਰ ਤੇ ਵੀ ਲਿਖ ਕੇ ਦਿੱਤਾ ਉਹਨਾਂ ਨੇ, ਦੋਵਾਂ ਪੇਪਰਾਂ ਤੇ ਲਿਖ ਕੇ ਦੇ ਦੇ ਕੇ ਗਏ ਆਪਾਂ ਨੂੰ ਅੱਜ। ਉਦੋਂ ਤੱਕ ਟੂਲ ਚਾਲੂ ਰਹੂਗਾ, ਟੂਲ ਕਿਸੇ ਨੇ ਕੋਈ ਨਹੀਂ ਬੰਦ ਕਰਨਾ, ਠੀਕ ਹੈ?
ਸੈਲਰੀ ਉਧਰ ਉਧਰ ਵੀਹ ਤਰੀਕ ਉਹਨਾਂ ਨੇ ਦਿੱਤੀ ਆ। ਵੀਹ ਤਰੀਕ ਨੂੰ ਆਪਾਂ ਫੇਰ ਬਵਾਂਗੇ, ਆਪਾਂ ਲਿਖ ਕੇ ਦਵਾਂਗੇ ਵੀ ਸਾਡਾ ਬੰਦਾ ਜਾਂ ਅਹ, ਲੜਕੀ ਹੈ ਸੌਦੇ ਤੇ ਇਹਦੀ ਇੰਨੀ ਤਨਖਾਹ ਵਧਣੀ ਚਾਹੀਦੀ ਹੈ। ਆਪਾਂ ਉਦੋਂ ਉਹਨਾਂ ਨੂੰ ਦੱਸਿਆ ਵੀ ਪੰਜਾਹ ਪਰਸੈਂਟ, ਪਰ ਪੰਜਾਹ ਪਰਸੈਂਟ ਜੋ ਵੀ ਹੋਊਗਾ, ਉਦੋਂ ਆਪਾਂ ਵੀਹ ਤਰੀਕ ਨੂੰ ਫੇਰ ਬਵਾਂਗੇ ਇਹਨਾਂ ਦੇ ਨਾਲ। ਠੀਕ ਹੈ? ਤੁਸੀਂ ਸਹਿਮਤ ਹੈ ਇਹ ਗੱਲ ਨਾਲ? ਠੀਕ ਹੈ ਨਾ? ਚਲੋ ਠੀਕ ਹੈ ਭਾਜੀ।
ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਟੋਲ ਪਲਾਜ਼ਾ ਵਰਕਰ ਯੂਨੀਅਨ ਵੱਲੋਂ ਬਾਈ ਨਛੱਤਰ ਸਿੰਘ ਹੋਣਾ ਦੀ ਅਗਵਾਈ ਦੇ ਵਿੱਚ ਜਿਹੜਾ ਚਾਰ ਤਰੀਕ ਨੂੰ ਢਿਲਵਾਂ ਟੋਲ ਪਲਾਜ਼ਾ ਤੇ ਕੰਪਨੀ ਨੂੰ ਮੰਗ ਪੱਤਰ ਦਿੱਤਾ ਗਿਆ ਸੀਗਾ ਇੱਕ ਤਰੀਕ ਨੂੰ, ਉਹਦੇ ਵਿੱਚ ਜਿਹੜੀਆਂ ਤਨਖਾਹਾਂ ਵਧਾਉਣ ਦੇ ਲਈ ਤੇ ਬਾਕੀ ਜਿਹੜੀਆਂ ਤਨਖਾਹ ਸਮੇਂ ਸਿਰ ਨਹੀਂ ਮਿਲਦੀ ਸੀਗੀ, ਕੰਪਨੀ ਨੂੰ ਕਿਹਾ ਸੀਗਾ ਕਿ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਵਰਕਰਾਂ ਦੀ ਤਨਖਾਹ ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਪੈਣੀ ਚਾਹੀਦੀ ਆ। ਕੰਪਨੀ ਨੇ ਅੱਠ ਤਰੀਕ ਦਾ ਟਾਈਮ ਲਿਆ ਸੀਗਾ ਕਿ ਬਾਰਾਂ ਵਜੇ ਤੱਕ ਜੇ ਇਹ ਮੰਗਾਂ ਨਾ ਮੰਨੀਆਂ ਜਾਣਗੀਆਂ ਤਾਂ ਯੂਨੀਅਨ ਵੱਲੋਂ, ਸ਼ੇਰੇ ਪੰਜਾਬ ਟੋਲ ਪਲਾਜ਼ਾ ਵਰਕਰ ਯੂਨੀਅਨ ਵੱਲੋਂ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਊਗੀ ਤੇ ਟੋਲ ਨੂੰ ਫ੍ਰੀ ਕੀਤਾ ਜਾਊਗਾ। ਤੇ ਸੋ ਅਸੀਂ ਹੁਣ ਢਿਲਵਾਂ ਟੋਲ ਪਲਾਜ਼ਾ ਤੇ ਪਹੁੰਚੇ ਸੀਗੇ ਤੇ ਕੰਪਨੀ ਨੇ ਜਿਹੜੀਆਂ ਮੰਗਾਂ ਉਹ ਨਹੀਂ ਮੰਨੀਆਂ ਤੇ ਕੰਪਨੀ ਜਿਹੜੀ ਉਹ ਟਾਲ ਮਟੋਲ ਕਰ ਰਹੀ ਆ। ਸੋ ਹੁਣ ਇਸ ਨੂੰ ਦੇਖਦੇ ਹੋਏ ਅਸੀਂ ਢਿਲਵਾਂ ਸਾਰੇ ਵਰਕਰ ਜਿੰਨੇ ਵੀ ਟੋਲ ਪਲਾਜ਼ਾ ਤੇ ਕੰਮ ਕਰਦੇ ਆ, ਉਹ ਟੋਲ ਪਲਾਜ਼ੇ ਨੂੰ ਦੋ ਘੰਟੇ ਦੇ ਲਈ ਫ੍ਰੀ ਕਰਨ ਜਾ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਹੀ ਦੋ ਦੋ ਤਿੰਨ ਤਿੰਨ ਘੰਟੇ ਦੇ ਲਈ ਫ੍ਰੀ ਕੀਤਾ ਜਾਊਗਾ। ਰੋਜ਼ ਰੋਜ਼ ਜਿਹੜਾ ਦੋ ਦੋ ਤਿੰਨ ਘੰਟੇ ਦੇ ਲਈ ਜਿਹੜਾ ਉਹ ਫ੍ਰੀ ਕੀਤਾ ਜਾਊਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ। ਨਛੱਤਰ ਬਾਈ, ਨਛੱਤਰ ਬਾਈ, ਨਛੱਤਰ ਬਾਈ, ਨਛੱਤਰ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।